ਪਿਛਲੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਇੱਕ ਹਵਾ ਵਗੀ। ਪਹਿਲੀ ਤੇ ਗੱਲ, ਘਰਾਂ ਚੋਂ ਅਖੰਡ ਪਾਠ ਕਰਾਉਣ ਦੀ ਪਰੰਪਰਾ ਦਾ ਅਹੀਂ ਪਾ ਦਿੱਤਾ ਭੋਗ। ਕੋਈ ਅਖੰਡ ਪਾਠ ਨਹੀਂ ਕਰਾਉਂਦਾ, ਉਹਦੀ ਜਗ੍ਹਾ ਲੈ ਲਈ ਆ ਸੁਖਮਨੀ ਸਾਹਿਬ ਨੇ। ਤੇ ਆਟੋਮੈਟਿਕ ਅਸਰ ਇਹ ਹੋਇਆ ਕਿ ਅਖੰਡ ਪਾਠੀ ਬੰਦ ਹੋ ਗਏ ਪੈਦਾ ਹੋਣੇ। ਉਹ ਜਿਹੜੇ ਚਿੱਟੀਆਂ ਦਾੜੀਆਂ ਵਾਲੇ ਬਚੇ, ਉਹੋ ਹੀ ਆ। ਨਵਾਂ ਪੂਰ ਜੇ ਤੁਹਾਡੇ ਪਿੰਡਾਂ 'ਚ ਤਿਆਰ ਹੈਗਾ ਅਖੰਡ ਪਾਠੀਆਂ ਦਾ, ਮੈਨੂੰ ਵਿਖਾ ਦਿਓ। ਹੁਣ ਤੇ ਲੋਕੀ ਅਖੰਡ ਪਾਠੀ ਉਹਨੂੰ ਬਣਾਉਂਦੇ ਜਿਹਦਾ ਕਿਤੇ ਨਾ ਨਾ ਕੰਮ ਚੱਲੇ, ਚੱਲ ਰੋਟੀ ਪਾਣੀ ਸਹੀ, ਡਿਊਟੀ ਲਾ ਲਿਆ ਕਰ ਅਖੰਡ ਪਾਠ 'ਚ ਜਾ ਕੇ। ਕਸੂਰ ਤੁਹਾਡਾ ਵਾ, ਕਿਸੇ ਦਾ ਨਹੀਂ ਹੈਗਾ। ਆ ਗੁਰਦੁਆਰੇ ਤੁਸੀਂ ਕਰੋੜਾਂ ਰੁਪਈਆਂ ਦੇ ਬਣਾਈ ਜਾਓਗੇ ਤੇ ਜੇ ਵਿੱਚ ਟੀਚਰ ਨਾ ਨਾ ਤੁਹਾਡੇ ਕੋਲ ਹੋਇਆ, ਗ੍ਰੰਥੀ ਨਾ ਹੋਇਆ, ਅਖੰਡ ਪਾਠੀ ਨਾ ਹੋਏ, ਫਿਰ ਯੂਪੀ ਬਿਹਾਰ ਚੋਂ ਬੰਦੇ ਤੇ ਨਹੀਂ ਲਿਆਉਣੇ ਤੁਸੀਂ। ਅਹੀਂ ਆਨੇ ਸਾਡੇ ਨਿਆਣੇ ਬਾਹਰ ਜਾ ਕੇ ਸੈੱਟ ਹੋਣ, ਅਹੀਂ ਆਨੇ ਸਾਡਾ ਨਿਆਣਾ ਐਸਐਸਪੀ ਬਣੇ, ਡੀਐਸਪੀ ਬਣੇ। ਤੇ ਜੇ ਗੁਰੂ ਘਰ ਦੇ ਵਜ਼ੀਰਾਂ ਦੀ, ਗ੍ਰੰਥੀਆਂ ਦੀ ਕਦਰ ਕੀਤੀ ਹੁੰਦੀ ਤੇ ਉਹਨਾਂ ਗਾਂ ਆਪਣੇ ਨਿਆਣੇ ਗ੍ਰੰਥੀ ਬਣਾਉਣੇ ਸੀ। ਤੁਹਾਨੂੰ ਅੱਜ ਤੇ ਨਹੀਂ ਮਹਿਸੂਸ ਹੁੰਦਾ, ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਤੁਸੀਂ ਇਹਦਾ ਨਤੀਜਾ ਆਪ ਵੇਖੋਗੇ ਕਿੱਡਾ ਭਿਆਨਕ ਤੇ ਕਿੱਡਾ ਭੈੜਾ ਹੋਊਗਾ। ਪਹਿਲੀ ਤੇ ਗੱਲ, ਅਸੀਂ ਘਰਾਂ 'ਚੋਂ ਅਖੰਡ ਪਾਠ ਕਰਾਉਣ ਦੀ ਪਰੰਪਰਾ ਕਰ ਦਿੱਤੀ ਆ ਬੰਦ, ਜਿਹੜੀ ਕਿ ਗਲਤ ਹੋਈ। ਉਹਦੀ ਥਾਂ ਲੈ ਲਈ ਆ ਸੁਖਮਨੀ ਸਾਹਿਬ ਨੇ। ਤੇ ਜਿਹੜੇ ਹਿਸਾਬ ਨਾਲ ਅਸੀਂ ਤੁਰੇ ਜਾਂਦੇ ਆ, ਸਾਨੂੰ ਆਉਣ ਵਾਲੇ ਟਾਈਮ 'ਚ ਸੁਖਮਨੀ ਸਾਹਿਬ ਵੀ ਬੜਾ ਭਾਰਾ ਲੱਗਿਆ ਕਰਨਾ। ਅਸੀਂ ਗ੍ਰੰਥੀ ਨੂੰ ਆਖਿਆ ਕਰਨਾ, ਸਿੱਧੇ ਨੌਵੇਂ ਮਹੱਲੇ ਦੇ ਸ਼ਲੋਕ ਭਾਵੇਂ ਘਰੇ ਬਹਿ ਕੇ ਪੜ੍ਹਦੇ, ਸਾਨੂੰ ਪਤਾ ਲੱਗ ਜੂ ਵੀ ਪੜੇ। ਖਾਨਾ ਪੂਰਤੀ ਰਹਿ ਗਈ ਇੱਕ, ਮਾਫ ਕਰ, ਸਿਰਫ ਖਾਨਾ ਪੂਰਤੀ। ਆ ਵਿਆਹ ਸ਼ਾਦੀ ਦਾ ਸੀਜ਼ਨ ਲੰਘਣਾ, ਗਾਂ ਆ ਜਾਣਾ ਸਿਆਲ ਦੇ ਵਿੱਚ। ਹੁਣ ਜਿੰਨਾ ਜਿੰਨਾ ਦੇ ਘਰਾਂ 'ਚ ਵਿਆਹ ਵਾ, ਪਚਾਨਵੇਂ ਪਰਸੈਂਟ ਘਰ ਉਹ ਵਾ, ਉਹਨਾਂ ਨੇ ਪੈਲਸ ਕਿਹੜਾ ਕਰਨਾ ਵਾ ਪਹਿਲਾਂ ਬੁੱਕ ਕਰ ਲਿਆ ਵਾ, ਸ਼ਰਾਬ ਕਿੱਥੋਂ ਆਉਣੀ ਆ ਪਹਿਲਾਂ ਬੁੱਕ ਕਰ ਲਈ, ਡੀਜੇ ਸਿਸਟਮ ਕਿੱਥੋਂ ਆਉਣਾ ਵਾ, ਗਾਉਣ ਵਾਲੀ ਕਿੱਥੋਂ ਆਉਣੀ ਆ, ਮੀਟ ਕਿੱਥੋਂ ਆਉਣਾ ਵਾ, ਵਰੀ ਕਿੱਥੋਂ ਬਣਨੀ ਆ, ਪਹਿਲਾਂ ਬੁੱਕ ਹੋ ਗਿਆ। ਤੇ ਜਦੋਂ ਅਖੰਡ ਪਾਠ ਦੀ ਗੱਲ ਆਉਣੀ ਆ ਤੇ ਅਗਲੇ ਬੰਨੇ ਨਾਲ ਹੀ ਲੀਕ ਵੱਜ ਜਾਣੀ, ਅਸੀਂ ਨਹੀਂ ਕਰਾਉਣਾ ਅਖੰਡ ਪਾਠ। ਇਹ ਸਾਡੀ ਬਦਕਿਸਮਤੀ ਆ ਕਿ ਅਸੀਂ ਘਰਾਂ ਚੋਂ ਅਖੰਡ ਪਾਠ ਕਰਾਉਣੇ ਕਰਾ ਦਿੱਤੇ ਬੰਦ। ਕਰਾਇਆ ਕਰੋ, ਗੁਰਦੁਆਰੇ ਵੀ ਕਰਾਇਆ ਕਰੋ ਤੇ ਘਰਾਂ ਦੇ ਵਿੱਚ ਵੀ ਕਰਾਇਆ ਕਰੋ।